Audio Jungle.
ਤਾਰਾਂ ਨੂੰ ਇਕੱਠੀਆਂ ਕਰਕੇ ਇੱਧਰ ਪਾ ਦੋ ਲੰਮੀ।
ਪਾਣੀ ਪੈਂਦੀ ਉਹ ਆਹੋ ਫਿਰ ਆ ਦੇਖ। ਉਹ ਸ਼ੀਪੇ ਇੱਧਰ ਪਿੱਛੇ ਉਹ ਮਿੰਟੂ
ਉਹ ਬਾਈ ਦੇਖ ਕੇ।
ਧਿਆਨ ਨਾਲ ਯਾਰ।
ਗੁਰਨਾਮ ਸਿੰਘ, ਪਿੰਡ ਗੜੀ ਸਾਹਿਬ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇੱਥੇ ਬੰਨ ਤੇ ਮੌਜੂਦ ਖੜੇ ਹੋ ਤੇ ਠੋਕਰਾਂ ਦਬੀ ਗਈਆਂ ਨੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ ਜੀ, ਠੋਕਰਾਂ ਅਸੀਂ ਪਹਿਲਾਂ ਕਿਹਾ ਸੀ ਮਹਿਕਮੇ ਨੂੰ ਕਿ ਇਹਨਾਂ ਦੀ ਰਿਪੇਅਰ ਫਲੱਡ ਤੋਂ ਪਹਿਲਾਂ ਪਹਿਲਾਂ ਕੀਤੀ ਜਾਵੇ। ਉਦੋਂ ਨਹੀਂ ਮਤਲਬ ਮਹਿਕਮੇ ਨੇ ਗੌਰ ਨਹੀਂ ਕੀਤੀ, ਲੇਟ ਕਰਤੀ ਆ। ਹੁਣ ਫਲੱਡ ਦੇ ਦਿਨਾਂ ਦੇ ਵਿੱਚ ਨੱਠ ਭੱਜ ਤਾਂ ਕਰਦਾ ਮਹਿਕਮਾ ਵੀ, ਸਾਰੇ ਮਹਿਕਮੇ ਸਾਡੇ ਖੜ੍ਹੇ ਨੇ ਤਿਆਰ, ਲੇਕਿਨ ਇਸ ਟਾਈਮ ਇੱਥੇ ਸਾਡਾ ਹੁਣ ਜਿਹੜੀ ਆਈ ਹੈ ਫਲੱਡ ਦੀ ਜਨਤਾ, ਅੱਜ ਛੁੱਟੀ ਹੋਈ ਐਤਵਾਰ ਕਰਕੇ, ਜਨਤਾ ਪੈ ਗਈ ਭੱਜ ਕੇ, ਉਹ ਦਰਖਤਾਂ ਲਾ ਕੇ ਰੋਕਿਆ। ਬਾਕੀ ਮਹਿਕਮੇ ਦੇ ਹਜੇ ਬੰਦੇ ਆ ਰਹੇ ਆ, ਕਹਿੰਦੇ ਵੀ ਉਹਨਾਂ ਨੇ ਥੈਲੇ ਸੱਟ ਲਾਉਣੇ ਆ।
ਇਹ ਮਹਿਕਮੇ ਦੇ ਬੰਦੇ ਪਹੁੰਚੇ ਨਹੀਂ ਅਜੇ?
ਪਹੁੰਚੇ ਨੇ ਜੀ, ਹੁਣ ਘੰਟੇ ਦਾ ਟਾਈਮ ਲੈ ਕੇ ਗਿਆ ਜੀ ਸਾਹਿਬ। ਦੇਖੋ ਜੇ ਸਾਹਿਬ ਆਉਂਦੇ ਤਾਂ ਠੀਕ ਆ, ਨਹੀਂ ਤਾਂ ਫਿਰ ਫਿਰ ਆਪਾਂ ਸਾਨੂੰ ਉੱਤੇ ਰੌਲਾ ਪਾਉਣਾ ਪਊ। ਤੇ ਹੁਣ ਤਾਂ ਪ੍ਰਾਈਵੇਟ ਜਨਤਾ ਸੀਗੀ, ਕਿਉਂਕਿ ਅਸੀਂ ਪਿੰਡਾਂ ਦੇ ਲੋਕ ਭੱਜ ਨੱਠ ਕੇ ਆ ਗਏ, ਇਹਨਾਂ ਕਰਕੇ ਅਸੀਂ ਜਿਹੜੇ ਦਰਖਤ ਪਾ ਕੇ ਥੋੜ੍ਹਾ ਜਿਹਾ ਬਚਾਅ ਕੀਤਾ। ਬਚਾਏ ਆ ਜੀ, ਜਾਣੀ ਪੱਕਾ ਕੋਈ ਪ੍ਰਬੰਧ ਨਹੀਂ ਹੈਗਾ। ਪੱਕਾ ਪ੍ਰਬੰਧ ਤਾਂ ਮਹਿਕਮੇ ਨੇ ਕਰਨਾ। ਦੇਖੋ ਉਹਨਾਂ ਨੇ ਹੁਣ ਘੰਟੇ ਦਾ ਟਾਈਮ ਲਿਆ ਤੇ ਘੰਟੇ ਵਿੱਚ ਆ ਕੇ ਜੇ ਉਹ ਸਟੱਡ ਲਾਉਂਦੇ ਆ, ਦੇਖੋ ਸ਼ਾਇਦ ਵੀ ਆਪਣਾ ਪ੍ਰਬੰਧ ਸ਼ਾਮ ਤੱਕ ਪੱਕਾ ਹੋ ਜਾਊਗਾ, ਨਹੀਂ ਤਾਂ ਅਜੇ ਤੱਕ ਤਾਂ ਅਸੀਂ ਖਤਰੇ 'ਚ ਆ, ਕਿਉਂਕਿ ਕਹਿੰਦੇ ਰਹੇ ਉਦੋਂ ਦੇ ਹੀ ਕਹਿ ਰਹੇ ਜਿੱਦਾਂ ਦੇ ਚੱਲ ਰਿਹਾ ਇੱਥੇ ਪ੍ਰਸ਼ਾਸਨ ਬੈਠਾ, ਜਦੋਂ ਵੀ ਕਹਿੰਦੇ ਅਸੀਂ ਕਿ ਇਹਨਾਂ ਦੀ ਭਾਈ ਦੇਖ ਕੇ ਰਿਪੇਅਰ ਕਰੋ। ਹੁਣ ਤਾਂ ਸਾਨੂੰ ਦਿਨ ਰਾਤ ਇੱਥੇ ਰਹਿਣਾ ਪੈਂਦਾ, ਜਦੋਂ ਵੀ ਕਿਤੋਂ ਕੋਈ ਮਾੜਾ ਖਸਤਾ ਲੱਗਦਾ। ਹੁਣ ਸਵੇਰੇ ਸਾਝਰੇ ਪਤਾ ਲੱਗਿਆ, ਫਟਾਫਟ ਅਨਾਉਂਸਮੈਂਟਾਂ ਕੀਤੀਆਂ ਗੁਰਦੁਆਰਿਆਂ 'ਚ, ਉਹ ਆਮ ਜਨਤਾ ਅੱਜ ਘਰੇ ਸੀਗੀ ਐਤਵਾਰ ਕਰਕੇ, ਤਾਂ ਕਰਕੇ ਥੋੜ੍ਹਾ ਜਿਹਾ ਬਚਾਅ ਹੋਇਆ ਤੱਕ। ਕਿਉਂਕਿ ਸਾਨੂੰ ਉਹ ਰਸ਼ ਦਾ ਬਹੁਤ ਸੁੱਖ ਹੈ, ਜਿੰਨਾ ਕਿ ਦਰਖਤ ਸੁੱਟਣ ਨਾਲ ਮਾੜਾ ਮੋਟਾ ਰੋਕ ਹੋ ਜਾਂਦੀ ਹੈ, ਪਾਣੀ ਦੀ ਰੋਕ ਕਰਕੇ ਤਾਂ ਫਿਰ ਉੱਤੇ ਸਟੱਡ ਵਗੈਰਾ ਤਾਂ ਹੀ ਲੱਗਦੇ ਆ, ਨਹੀਂ ਤਾਂ ਇੰਨੇ ਡੂੰਘੇ ਵਿੱਚ ਸਟੱਡ ਮੌਕੇ ਲੱਗਦੇ ਨਹੀਂਗੇ। ਹੁਣ ਘੰਟੇ ਦਾ ਦੇਖੋ ਸਮਾਂ ਲਿਆ ਉਹਨਾਂ ਨੇ ਮਹਿਕਮੇ ਨੇ।